ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੁਹਾਡੇ ਆਪਣੇ YouTube channel ਦੇ ਉੱਪਰ। ਜਿਵੇਂ ਕਿ ਇਸ ਚੈਨਲ ਦੇ ਉੱਪਰ ਆਪਾਂ ਟੀਚਰ ਰਿਲੇਟਡ ਕੋਈ ਵੀ ਜੌਬਸ ਹੁੰਦੀਆਂ ਨੇ ਜਾਂ PSTET ਦੀ ਪ੍ਰੈਪਰੇਸ਼ਨ ਦੀ ਗੱਲ ਕਰੀਏ ਤਾਂ ਉਸ ਦੇ ਨਾਲ ਰਿਲੇਟਡ ਜਿਹੜੀਆਂ ਵੀਡੀਓ ਨੇ ਅਪਲੋਡ ਕਰਦੇ ਹਾਂ। ਜਿਹੜੇ ਵਿਦਿਆਰਥੀ ਨਵੇਂ ਨੇ, ਪਹਿਲੀ ਵਾਰ ਚੈਨਲ ਨੂੰ ਵਿਜ਼ਿਟ ਕਰ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ, ਇਸ ਤੋਂ ਪਹਿਲਾਂ ਅਸੀਂ ਕਾਫੀ ਜ਼ਿਆਦਾ ਜਦੋਂ ਬਿਲਕੁਲ PSTET ਦੇ ਸਿਲੇਬਸ ਦੇ ਅਕੋਰਡਿੰਗ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ ਜੀ, ਉਹਨਾਂ ਦੀ ਹੈਲਪ ਦੇ ਨਾਲ ਤੁਸੀਂ ਜਿਹੜੀ ਪ੍ਰੈਪਰੇਸ਼ਨ ਹੈ ਉਹ ਕਰ ਸਕਦੇ ਹੋ ਜੀ। ਸੋ ਅੱਜ ਦੀ ਵੀਡੀਓ ਵੀ ਜਿਹੜੀ ਹੈ ਟੀਚਰ ਰਿਲੇਟਡ ਜੌਬਸ ਜਿਹੜੀਆਂ ਚੰਡੀਗੜ੍ਹ ਸਮਗਰਾ ਸਿੱਖਿਆ ਚੰਡੀਗੜ੍ਹ ਦੇ ਦੁਆਰਾ ਜਿਹੜੀਆਂ ਕੱਢੀਆਂ ਗਈਆਂ ਨੇ, ਉਸ ਦੇ ਨਾਲ ਰਿਲੇਟਡ ਕਾਫੀ ਜ਼ਿਆਦਾ ਕਮੈਂਟਸ ਸੀ ਸਟੂਡੈਂਟਸ ਦੇ ਕਿ ਜਿਹੜੇ PSTET ਜਿਨ੍ਹਾਂ ਨੇ ਕੀਤਾ ਹੋਇਆ, Punjab State Teacher Eligibility Test ਦਿੱਤਾ ਹੋਇਆ, ਅਪਲਾਈ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੇ, ਔਰ ਜਿਨ੍ਹਾਂ ਨੇ ਅਪਲਾਈ ਕਰ ਲਿਆ ਇਸ ਦੇ ਵਾਸਤੇ ਸਿਲੇਬਸ ਕਿਹੜਾ ਹੈ ਔਰ ਕਿਹੜੀਆਂ ਜਿਹੜੀਆਂ ਬੁੱਕਸ ਨੇ ਅਸੀਂ ਪੜ੍ਹ ਸਕਦੇ ਹਾਂ। ਸੋ ਉਸ ਦੀ ਜਿਹੜੀ ਆਪਾਂ ਇਸ ਵੀਡੀਓ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਸੋ ਜਿਹੜੇ ਵਿਦਿਆਰਥੀ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਤੋਂ ਪਹਿਲਾਂ ਦੀ ਜਿਹੜੀਆਂ ਅਪਲੋਡ ਵੀਡੀਓ ਨੇ ਉਹ ਦੇਖ ਸਕਦੇ ਨੇ ਜੀ। ਸੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਹੈ ਕਿ ਕਿਹੜੇ ਕਿਹੜੇ ਸਬਜੈਕਟ ਦੀਆਂ ਪੋਸਟਾਂ ਜਿਹੜੀਆਂ ਨਿਕਲ ਰਹੀਆਂ ਨੇ ਔਰ ਕਿੰਨੀਆਂ ਕਿੰਨੀਆਂ ਪੋਸਟਾਂ ਨੇ, ਆਪਾਂ ਉਹ ਦੇਖ ਲੈਂਦੇ ਹਾਂ ਜੀ। ਸੋ ਸਭ ਤੋਂ ਪਹਿਲਾਂ ਸੈਲਰੀ ਹੈ ਜੀ 45,756 ਰੁਪਏ, ਜੋ ਕਿ ਫਿਕਸਡ ਹੈ ਜੀ ਔਰ ਟਾਈਮ ਟੂ ਟਾਈਮ ਜਿਹੜੀ ਹੈ ਸੁਸਾਇਟੀ ਦੇ ਦੁਆਰਾ ਰਿਵਾਈਜ਼ ਕੀਤੀ ਜਾਵੇਗੀ। ਸੋ 45,756 ਰੁਪਏ ਸੈਲਰੀ ਹੈ। ਔਰ ਉਸ ਤੋਂ ਬਾਅਦ ਹਿੰਦੀ ਦੀਆਂ ਪੋਸਟਾਂ ਨੇ ਜੀ, ਜਨਰਲ ਦੀਆਂ 3 ਨੇ, OBC 5, SC 5 ਔਰ ਟੋਟਲ ਜਿਹੜੀਆਂ ਨੇ ਉਹ 13 ਵੈਕੈਂਸੀਜ਼ ਨੇ। ਔਰ TGT English ਦੀਆਂ ਜਿਹੜੀਆਂ ਨੇ ਉਹ 7 ਜਨਰਲ ਦੀਆਂ ਨੇ ਜੀ, ਇੱਕ ਪੋਸਟ ਜਿਹੜੀ ਹੈ EWS, ਔਰ OBC ਦੀ ਹੈਗੀ ਹੈ ਜੀ 11 ਪੋਸਟਾਂ, SC ਦੀਆਂ 8 ਨੇ, ਟੋਟਲ 27 ਪੋਸਟਾਂ ਨੇ ਜੀ। ਔਰ TGT Punjabi ਦੀਆਂ ਜਿਹੜੀਆਂ ਨੇ 7 ਪੋਸਟਾਂ ਨੇ ਜੀ, ਜਿਸ ਦੇ ਵਿੱਚ 1 ਜਿਹੜੀ ਹੈ EWS, 6 OBC ਦੀਆਂ, SC ਦੀਆਂ 5 ਔਰ ਟੋਟਲ 19 ਨੇ ਜੀ ਪੰਜਾਬੀ TGT ਦੀਆਂ। ਔਰ ਸਾਇੰਸ ਦੀਆਂ ਜਿਹੜੀਆਂ ਹੈਗੀਆਂ ਨੇ 2 ਜਨਰਲ ਦੀਆਂ ਨੇ ਜੀ, ਇੱਕ ਜਿਹੜੀ ਹੈ EWS ਔਰ 3 ਜਿਹੜੀਆਂ ਨੇ OBC ਦੀਆਂ ਔਰ 4 SC ਔਰ ਟੋਟਲ 10 ਪੋਸਟਾਂ ਨੇ ਜੀ। ਔਰ TGT science, so non medical ਦੀਆਂ 21 ਪੋਸਟਾਂ ਨੇ ਜੀ, ਜਿਸ ਦੇ ਵਿੱਚ ਕਿ 2 EWS, 11 OBC ਦੀਆਂ, 13 SC ਦੀਆਂ, ਟੋਟਲ ਜਿਹੜੀਆਂ 20 ਸੌਰੀ 47 ਪੋਸਟਾਂ ਨੇ ਜੀ। ਔਰ ਨੈਕਸਟ ਹੈ ਜੀ TGT math. Math ਦੀਆਂ ਜੀ ਜਨਰਲ ਲਈ 10, EWS 1 ਔਰ OBC ਦੀਆਂ ਜਿਹੜੀਆਂ ਹੈਗੀਆਂ ਨੇ ਉਹ 11 ਪੋਸਟਾਂ ਨੇ ਜੀ, 12 SC ਦੀਆਂ ਨੇ, ਟੋਟਲ 37 ਨੇ ਜੀ। ਔਰ TGT social science ਦੀਆਂ ਹੈਗੀਆਂ ਨੇ, ਸੋਸ਼ਲ ਸਟੱਡੀ ਦੀਆਂ ਹੈਗੀਆਂ ਨੇ ਜੀ 17 ਪੋਸਟਾਂ ਜਨਰਲ ਦੀਆਂ, 2 EWS, OBC ਦੀਆਂ 15, SC ਦੀਆਂ 12 ਔਰ ਟੋਟਲ 46 ਪੋਸਟਾਂ ਨੇ ਜੀ। ਔਰ ਟੋਟਲ ਜਿਹੜੀਆਂ ਪੋਸਟਾਂ ਨੇ ਉਹ 196 ਨੇ।
ਔਰ ਅੱਗੇ ਗੱਲ ਕਰਾਂਗੇ ਜੀ ਇਸ ਦੀ ਕੁਆਲੀਫਿਕੇਸ਼ਨ ਦੀ। ਗ੍ਰੈਜੂਏਸ਼ਨ ਹੋਣੀ ਚਾਹੀਦੀ ਜੀ from a recognized university with relevant ਜੋ ਆਪਣਾ ਸਬਜੈਕਟ ਉਸ ਦੇ ਨਾਲ ਰਿਲੇਟਡ ਔਰ elective subject with be at least 50% marks. So elective subject ਹੋਣਾ ਚਾਹੀਦਾ, ਜਿਸ ਤਰ੍ਹਾਂ ਪੰਜਾਬੀ, ਹਿੰਦੀ, ਇੰਗਲਿਸ਼ ਇਲੈਕਟਿਵ ਜਿਹੜਾ ਹੈ ਗ੍ਰੈਜੂਏਟਡ ਦੇ ਵਿੱਚ ਹੋਣਾ ਜ਼ਰੂਰੀ ਹੈ। ਔਰ degree of Bachelor of Education with relevant teaching subject. So teaching of, ਜਿਵੇਂ ਆਪਾਂ ਪੰਜਾਬੀ ਦੇ ਲਈ ਅਪਲਾਈ ਕਰਨਾ ਤਾਂ ਟੀਚਿੰਗ ਆਫ ਪੰਜਾਬੀ ਔਰ SST ਦੇ ਲਈ ਟੀਚਿੰਗ ਆਫ SST ਜਿਹੜਾ ਹੈ ਹੋਣਾ ਚਾਹੀਦਾ ਹੈ। ਔਰ ਇਸ ਦੇ ਨਾਲ ਹੀ ਇਹ ਜਿਹੜੀ ਹੈ its equivalent from an institute recognized by NCTE with at least 50% marks in aggregate ਔਰ pass in teacher eligibility test. So ਇੱਥੇ ਜਿਹੜੇ ਕੁਐਸਚਨ ਸੀ ਬਹੁਤ ਸਾਰੇ ਸਟੂਡੈਂਟ ਤੇ ਕਿ PSTET ਵਾਲੇ ਜਿਹੜੇ ਅਪਲਾਈ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੇ, ਤਾਂ ਉਹਨਾਂ ਨੂੰ ਦੱਸ ਦਈਏ ਕਿ PSTET ਵਾਲੇ ਜਿਹੜੇ ਅਪਲਾਈ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੇ ਜਿਹੜਾ ਮੰਗਿਆ ਉਹ ਮੰਗਿਆ ਜੀ ਕੰਡਕਟਡ ਬਾਏ CBSE, ਯਾਨੀ ਕਿ CTET ਜਿਨ੍ਹਾਂ ਨੇ ਕੀਤਾ ਹੋਇਆ ਉਹ ਅਪਲਾਈ ਕਰ ਸਕਦੇ ਨੇ ਜੀ। New Delhi in accordance with the guidelines from NCERT NCTE is compulsory. So CTET ਜਿਹੜਾ ਹੈ 2, CTET 2 ਜਿਹੜਾ ਹੋਣਾ ਚਾਹੀਦਾ ਹੈ। ਔਰ ਸੈਕੰਡ ਜਿਹੜਾ ਹੈ 4 ਈਅਰ ਜੇਕਰ ਤੁਸੀਂ ਕੀਤੀ ਹੋਈ ਹੈ BA education ਜਾਂ BSc education, ਤਾਂ ਵੀ ਤੁਸੀਂ ਜਿਹੜਾ ਅਪਲਾਈ ਕਰ ਸਕਦੇ ਹੋ, ਜੇਕਰ ਉਸ ਸਬਜੈਕਟ ਦੇ ਨਾਲ ਸੰਬੰਧਿਤ ਕੀਤੀ ਹੈ ਤਾਂ। ਔਰ ਇਸ ਦੇ ਵਿੱਚ ਵੀ ਜਿਹੜਾ ਹੈ ਨਾਲ ਟੈਟ ਜਿਹੜਾ ਹੈ ਪਾਸ ਹੋਣਾ ਚਾਹੀਦਾ, CTET। ਸੋ ਟੈਟ ਦੀ ਜਿਹੜੀ ਕਨਫਿਊਜ਼ਨ ਸੀ ਉਹ ਇਸ ਤੋਂ ਦੂਰ ਹੋ ਜਾਂਦੀ। CBSE ਜਿਹੜੀ ਕੰਡਕਟ ਕਰਦੀ ਹੈ ਉਹ CTET conduct ਕਰਦੀ ਹੈ। CTET ਵਾਲੇ ਜਿਹੜੇ ਅਪਲਾਈ ਨੇ ਉਹ ਕਰ ਸਕਦੇ ਨੇ। ਸੋ ਇਸ ਦੇ ਨਾਲ ਹੀ ਜਿਹੜਾ ਹੈ ਅੱਗੇ ਇਹਨਾਂ ਨੇ ਦੱਸਿਆ ਕਿ ਕਿਹੜੇ ਸਬਜੈਕਟ ਜਿਹੜੇ ਸੰਬੰਧਿਤ। TGT ਜਿਵੇਂ ਸਾਇੰਸ ਹੈ, ਉਹਦੇ ਵਾਸਤੇ ਫਿਜ਼ਿਕਸ, ਕੈਮਿਸਟਰੀ, ਮੈਥਮੈਟਿਕਸ ਔਰ science math teaching subject ਜਿਹੜੇ ਹੋਣੇ ਚਾਹੀਦੇ ਨੇ BEd ਦੇ ਵਿੱਚ। ਔਰ TGT science medical ਦੇ ਲਈ ਜੀਓਲੋਜੀ, ਬੋਟਨੀ, ਕੈਮਿਸਟਰੀ ਔਰ ਟੀਚਿੰਗ ਆਫ ਸਾਇੰਸ। ਔਰ TGT mathematics ਦੇ ਲਈ ਮੈਥਮੈਟਿਕਸ ਔਰ ਟੀਚਿੰਗ ਆਫ ਮੈਥਮੈਟਿਕਸ ਹੋਣਾ ਜਿਹੜਾ ਹੈ ਜ਼ਰੂਰੀ ਹੈ। ਸੋ BA level ਤੇ ਮੈਥ ਹੋਣਾ ਚਾਹੀਦਾ ਔਰ ਟੀਚਿੰਗ ਆਫ ਮੈਥਮੈਟਿਕਸ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ ਜੀ BEd ਦੇ ਵਿੱਚ। ਔਰ TGT social science ਵਾਸਤੇ ਵੀ ਕਾਫੀ ਕੁਐਸਚਨ ਸੀ ਕਿਹੜੇ ਸਬਜੈਕਟ ਹੋਣੇ ਚਾਹੀਦੇ ਨੇ, ਤਾਂ ਇਹਨਾਂ ਵਿੱਚੋਂ ਦੋ ਸਬਜੈਕਟ ਜਿਹੜੇ ਨੇ BA ਦੇ ਵਿੱਚ ਤੁਹਾਡੇ ਕੋਲ ਹੋਣੇ ਜ਼ਰੂਰੀ ਨੇ ਜੀ ਗ੍ਰੈਜੂਏਸ਼ਨ ਲੈਵਲ ਤੇ: history, geography, political science, economics, sociology, psychology ਔਰ ਪਬਲਿਕ ਐਡਮਿਨਿਸਟ੍ਰੇਸ਼ਨ। ਸੋ ਇਹਨਾਂ ਸਬਜੈਕਟਾਂ ਦੇ ਵਿੱਚੋਂ ਦੋ ਜਿਹੜੇ ਨੇ ਜ਼ਰੂਰ ਹੋਣੇ ਚਾਹੀਦੇ ਨੇ ਔਰ ਬੀਐਡ ਦੇ ਵਿੱਚ ਜਿਹੜਾ ਹੈ ਟੀਚਿੰਗ ਆਫ ਸੋਸ਼ਲ ਸਾਇੰਸ ਹੋਣਾ ਚਾਹੀਦਾ ਹੈ। ਸੋ ਪੰਜਾਬੀ, ਇੰਗਲਿਸ਼ ਔਰ ਹਿੰਦੀ ਦੇ ਲਈ ਜਿਹੜਾ ਹੈ ਇੰਗਲਿਸ਼ ਇਲੈਕਟਿਵ ਔਰ teaching of English, Hindi elective ਹੋਣੀ ਚਾਹੀਦੀ ਬੀਏ ਦੇ ਵਿੱਚ ਔਰ ਟੀਚਿੰਗ ਆਫ ਹਿੰਦੀ ਬੀਐਡ ਦੇ ਵਿੱਚ, ਔਰ ਪੰਜਾਬੀ ਇਲੈਕਟਿਵ ਬੀਏ ਦੇ ਵਿੱਚ ਔਰ ਟੀਚਿੰਗ ਆਫ ਪੰਜਾਬੀ ਜਿਹੜੀ ਹੈ ਉਹ ਬੀਐਡ ਦੇ ਵਿੱਚ ਹੋਣੀ ਚਾਹੀਦੀ ਹੈ। ਔਰ ਏਜ ਦੀ ਜੇਕਰ ਗੱਲ ਕਰੀਏ ਤਾਂ 21 ਤੋਂ ਲੈ ਕੇ 37 year। Age is to be calculated as on 1/1/19। So 1 ਜਨਵਰੀ 2019 ਨੂੰ ਜਿਹੜੀ ਹੈ ਏਜ ਕੈਲਕੂਲੇਟ ਕੀਤੀ ਜਾਵੇਗੀ। ਔਰ ਬਾਕੀ ਜਿਹੜੀ ਹੈ ਐਸਸੀ, OBC, ex serviceman ਨੂੰ ਜਿਹੜੀ ਹੈ ਏਜ ਰਿਲੈਕਸੇਸ਼ਨ ਜੋ ਹੈ ਉਹ ਜਿਹੜੀ ਹੈ ਗਵਰਨਮੈਂਟ ਆਫ ਇੰਡੀਆ ਔਰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਅਕੋਰਡਿੰਗ ਦਿੱਤੀ ਜਾਊਗੀ ਜੀ। ਨੈਕਸਟ ਜੀ ਇੰਪੋਰਟੈਂਟ ਸੀ ਸਿਲੇਬਸ ਕੀ ਹੋਏਗਾ, ਇਸ ਦਾ ਜਿਹੜਾ ਪੇਪਰ ਹੋਣਾ ਹੈ ਉਸ ਦਾ ਸਿਲੇਬਸ ਕੀ ਹੋਏਗਾ। ਤਾਂ ਸਿਲੇਬਸ ਦੇ ਵਿੱਚ ਕੀ ਹੈ ਜੀ? ਜਨਰਲ ਅਵੇਅਰਨੈਸ ਐਂਡ ਰੀਜ਼ਨਿੰਗ, ਤਾਂ ਇਹ ਹੋਏਗਾ ਜੀ 15 ਨੰਬਰ ਦਾ। ਉਸ ਤੋਂ ਬਾਅਦ ਹੈ ਇਨਫੋਰਮੇਸ਼ਨ ਕਮਿਊਨੀਕੇਸ਼ਨ ਟੈਕਨੋਲੋਜੀ, ਯਾਨੀ ਕਿ ਕੰਪਿਊਟਰ ਦੀ ਜਿਹੜੀ ਹੈ, ਸੌਰੀ, ਐਂਡ ਟੀਚਿੰਗ ਐਪਟੀਟਿਊਡ, ਇਹ 15 ਨੰਬਰ ਦੀ ਹੋਊਗੀ ਜੀ। ਅਰਥਮੈਟੀਕਲ ਐਂਡ ਨੂਮੈਰੀਕਲ ਐਬਿਲਿਟੀ 15 number the. Test of Hindi language and comprehension, so language the 15 number ਦਾ ਔਰ test of English language and comprehension 15 number ਦਾ। ਔਰ ਸਭ ਤੋਂ ਜ਼ਿਆਦਾ ਜਿਹੜਾ ਪੋਰਸ਼ਨ ਹੋਏਗਾ ਉਹ ਜੀ question relating to specific subject। So ਜਿਹੜੀ ਪੋਸਟ ਆਪਾਂ ਅਪਲਾਈ ਕਰਨਾ ਤਾਂ ਉਸ ਦਾ ਜਿਹੜੀ ਸਬਜੈਕਟ ਦੇ ਵਿੱਚੋਂ 75 ਨੰਬਰ ਦਾ ਪੇਪਰ ਆਏਗਾ ਜੀ। ਟੋਟਲ ਜਿਹੜਾ ਹੈ ਜੀ 150 ਨੰਬਰ ਦਾ ਪੇਪਰ ਹੋਊਗਾ, ਟੋਟਲ ਕੁਐਸਚਨ ਹੋਣਗੇ ਔਰ ਉਸ ਦੇ ਲਈ ਸਮਾਂ ਵੀ ਜਿਹੜਾ ਆਪਾਂ ਨੂੰ 2 ਘੰਟੇ 30 ਮਿੰਟ, ਯਾਨੀ ਕਿ 150 ਮਿੰਟ ਹੀ ਮਿਲੇਗਾ। ਇੱਕ ਕੁਐਸਚਨ ਲਈ 1 ਮਿੰਟ ਆਪਾਂ ਨੂੰ ਸੋਲਵ ਕਰਨ ਲਈ ਮਿਲੇਗਾ ਔਰ ਮਿਨੀਮਮ ਜਿਹੜੇ ਕੁਆਲੀਫਾਈਂਗ ਮਾਰਕਸ ਨੇ ਉਹ 40% ਹੋਣਗੇ ਘੱਟੋ ਘੱਟ, ਯਾਨੀ ਕਿ ਜਿਹੜੇ ਆਪਾਂ ਨੂੰ 60 ਨੰਬਰ ਇਸ ਦੇ ਵਿੱਚੋਂ ਲੈਣੇ ਜ਼ਰੂਰੀ ਹੋਣਗੇ। ਔਰ ਅੱਗੇ ਹੈ ਜੀ ਇੰਪੋਰਟੈਂਟ ਇੱਕ ਹੋਰ ਜੋ ਇੱਥੇ ਦੇਖਣ ਵਾਲੀ ਗੱਲ ਹੈ, ਉਹ ਹੈ ਕਿ ਨੈਗੇਟਿਵ ਮਾਰਕਿੰਗ ਜਿਹੜੀ ਆ ਉਹ ਹੋਵੇਗੀ। ਇਸ ਲਈ ਜਿਹੜਾ ਕੁਐਸਚਨ ਆਪਾਂ ਨੂੰ ਚੰਗੀ ਤਰ੍ਹਾਂ ਆਉਂਦਾ ਉਹੀ ਆਪਾਂ ਕਰਨਾ ਹੈ ਜੀ। ਔਰ ਜੇਕਰ ਆਪਾਂ ਇੱਕ ਕੁਐਸਚਨ ਗਲਤ ਕਰਦੇ ਹਾਂ ਤਾਂ ਉਸਦੇ 0.25 ਜਿਹੜੇ ਨੰਬਰ ਨੇ ਉਹ ਕੱਟੇ ਜਾਣਗੇ ਜੀ। ਸੋ ਇਸ ਕਰਕੇ ਨੈਗੇਟਿਵ ਮਾਰਕਿੰਗ ਤੋਂ ਬਚਣ ਦੇ ਲਈ ਜਿਹੜੇ ਕੁਐਸਚਨ ਆਪਾਂ ਨੂੰ ਚੰਗੀ ਤਰ੍ਹਾਂ ਆਉਂਦੇ ਨੇ ਉਹੀ ਆਪਾਂ ਕਰਾਂਗੇ, ਨਹੀਂ ਤਾਂ ਜੇਕਰ ਆਪਾਂ ਚਾਰ ਕੁਐਸਚਨ ਆਪਣੇ ਰੋਂਗ ਹੋ ਗਏ ਤਾਂ ਇੱਕ ਨੰਬਰ ਜਿਹੜਾ ਆਪਣਾ ਉਹ ਕੱਟਿਆ ਜਾਊਗਾ ਜੀ। ਨੈਕਸਟ ਹੈ ਜੀ ਇਸ ਦਾ ਜਿਹੜਾ ਡਿਫੀਕਲਟੀ ਲੈਵਲ ਹੈ, ਉਹ ਆਪਣੇ ਜੋ ਸਬਜੈਕਟ ਹੈ ਕੁਆਲੀਫਿਕੇਸ਼ਨ ਦਾ, BA level ਦਾ ਜਿਹੜਾ ਹੈ ਆਪਣਾ ਸਿਲੇਬਸ ਆਪਾਂ ਨੂੰ ਦੇਖਣਾ ਪਵੇਗਾ ਜੀ। ਜੋ ਜ਼ਰੂਰੀ ਕੁਆਲੀਫਿਕੇਸ਼ਨ ਹੈ, ਉਸ ਦੇ ਅਕੋਰਡਿੰਗ ਜਿਹੜਾ ਇਹਦਾ ਡਿਫਿਕਲਟੀ ਲੈਵਲ ਹੈ ਉਹ ਹੋਏਗਾ ਜੀ ਕੁਐਸਚਨ ਦਾ। ਨੈਕਸਟ ਜਿਹੜੀ ਇੰਪੋਰਟੈਂਟ ਇੱਕ ਹੋਰ ਕੁਐਸਚਨ ਸੀ ਕਿ ਮੀਡੀਅਮ ਆਫ ਇੰਸਟਰਕਸ਼ਨ ਆਪਾਂ ਕਿਹੜਾ ਲੈ ਸਕਦੇ ਹਾਂ। ਸੋ ਦੋ ਜਿਹੜਾ ਹੈ ਇੰਗਲਿਸ਼ ਔਰ ਹਿੰਦੀ ਦੇ ਵਿੱਚ ਆਪਾਂ ਨੂੰ ਪੇਪਰ ਮਿਲੇਗਾ ਜੀ। ਲੇਕਿਨ ਜੇਕਰ ਆਪਾਂ ਪੇਪਰ ਜਿਹੜਾ ਹੈ, ਸੌਰੀ, ਮੀਡੀਅਮ ਆਫ ਇੰਸਟਰਕਸ਼ਨ ਜਿਹੜਾ ਸਿਲੈਕਟ ਕਰਦੇ ਹਾਂ, ਪੰਜਾਬੀ ਕਰਦੇ ਹਾਂ, ਤਾਂ ਪੰਜਾਬੀ ਮੀਡੀਅਮ ਦੇ ਵਿੱਚ ਵੀ ਜਿਹੜਾ ਆਪਾਂ ਨੂੰ ਪੇਪਰ ਮਿਲੇਗਾ ਜੀ। ਸੋ ਪੰਜਾਬੀ ਮੀਡੀਅਮ ਵੀ ਆਪਾਂ ਜਿਹੜਾ ਹੈ ਫਿਲ ਕਰ ਸਕਦੇ ਹਾਂ ਜੀ, ਕਿਉਂਕਿ ਇੱਥੇ ਲਿਖਿਆ ਹੋਇਆ ਕਿ English and Hindi for the language paper, which would be in the concerned language only. However, paper will be set in English and Punjabi. So English ਔਰ ਪੰਜਾਬੀ ਦੇ ਵਿੱਚ ਵੀ ਸੈੱਟ ਕੀਤਾ ਜਾਏਗਾ। Also for those candidate who will submit their option for Punjabi medium at the time of filling up online application form. So ਜੇਕਰ ਤੁਸੀਂ ਪੰਜਾਬੀ ਮੀਡੀਅਮ ਸਿਲੈਕਟ ਕਰਦੇ ਹੋ ਤਾਂ ਤੁਹਾਨੂੰ ਜਿਹੜਾ ਹੈ ਕੁਐਸਚਨ ਪੇਪਰ ਪੰਜਾਬੀ ਔਰ ਇੰਗਲਿਸ਼ ਦੇ ਵਿੱਚ ਮਿਲੇਗਾ ਜੀ। ਤਾਂ ਨੈਕਸਟ ਇਹਦੀ ਹੈ ਜੀ ਆਨਲਾਈਨ ਫਾਰਮ ਦੀ ਲਾਸਟ ਡੇਟ ਹੈਗੀ ਹੈ ਜੀ ਉਹ, ਸੌਰੀ, 22/3/19 ਹੈ ਜੀ। 22/3/19 ਜਿਹੜੀ ਹੈ, 22 ਮਾਰਚ, 22 ਮਾਰਚ 2019 ਲਾਸਟ ਡੇਟ ਹੈ ਜੀ। ਔਰ ਸਟਾਰਟਿੰਗ ਜਿਹੜੀ ਇਸ ਦੀ ਹੋ ਚੁੱਕੀ ਹੈ 26/2/19 ਤੋਂ ਜੀ। ਔਰ ਜਿਹੜੀ ਫੀਸ ਆਪਾਂ ਡਿਪੋਜ਼ਿਟ ਕਰਨੀ ਹੈ, ਉਹ ਉਸ ਦੀ ਜਿਹੜੀ ਲਾਸਟ ਡੇਟ ਹੈ ਉਹ 27 ਮਾਰਚ ਹੈ ਜੀ। ਫੀਸ ਜਿਹੜੀ ਹੈ ਉਹ 800 ਰੁਪਏ ਹੈ ਜੀ, ਜੋ ਕਿ ਨਾਨ ਰਿਫੰਡੇਬਲ ਹੈ। ਔਰ SC ਵਾਸਤੇ ਜਿਹੜੀ ਫੀਸ ਹੈ ਉਹ 400 ਰੁਪਏ ਹੈ ਜੀ। ਔਰ ਫੀ ਕਨਫਰਮੇਸ਼ਨ ਦੀ ਜਿਹੜੀ ਲਿਸਟ ਹੈ ਉਹ 2/4, ਯਾਨੀ ਕਿ 2 ਅਪ੍ਰੈਲ ਨੂੰ ਜਿਹੜੀ ਹੈ ਡਿਸਪਲੇ ਕਰ ਦਿੱਤੀ ਜਾਵੇਗੀ ਜੀ। ਔਰ ਸ਼ਡਿਊਲ ਜਿਹੜਾ ਹੈ ਰਿਟਨ ਪੇਪਰ the to be notified by 10/4 ਨੂੰ ਦੱਸ ਦਿੱਤਾ ਜਾਏਗਾ ਕਿ ਕਦੋਂ ਜਿਹੜਾ ਇਸ ਦਾ ਰਿਟਨ ਪੇਪਰ ਹੈ ਉਹ ਹੋਵੇਗਾ ਜੀ। ਔਰ ਜੇਕਰ ਬੁੱਕਸ ਦੀ ਗੱਲ ਕਰੀਏ ਤਾਂ ਆਪਾਂ ਨੂੰ BA level ਦੀਆਂ ਇਸ ਦੇ ਲਈ ਜਿਹੜੀਆਂ ਬੁੱਕਸ ਨੇ ਉਹ ਪੜ੍ਹਨੀਆਂ ਪੈਣਗੀਆਂ ਜੀ। ਔਰ ਇਸ ਦੇ ਨਾਲ ਹੀ ਆਪਾਂ ਜਿਹੜਾ ਹੈ ਲਿਊਸੈਂਟ ਔਰ ਅਰਿਹੰਤ ਦੀਆਂ ਬੁੱਕਸ ਨੇ ਜੀ ਹਿੰਦੀ ਮੀਡੀਅਮ ਦੇ ਵਿੱਚ, ਔਰ ਪੰਜਾਬੀ ਮੀਡੀਅਮ ਦੇ ਵਿੱਚ ਜਿਹੜੀ ਬੁੱਕਸ ਨੇ ਉਹ ਯੂਨੀਕ ਦੀ ਬੁੱਕਸ ਬਹੁਤ ਵਧੀਆ ਹੈ ਜੀ SST ਲਈ। ਸੋ ਪੰਜਾਬੀ ਦੇ ਲਈ ਤੁਸੀਂ ਜਿਹੜਾ ਪੰਜਾਬੀ ਔਰ ਇੰਗਲਿਸ਼, ਹਿੰਦੀ ਜਿਹੜੀ ਗ੍ਰਾਮਰ ਵਾਸਤੇ ਤੁਸੀਂ ਜਿਹੜੀ ਬੁੱਕਸ ਲੈ ਸਕਦੇ ਹੋ, ਉਹ ਜਿਹੜਾ ਹੈ 9th ਔਰ 10th ਜਿਹੜੀ ਗ੍ਰਾਮਰ ਦੀਆਂ ਬੁੱਕਸ ਨੇ ਉਹ ਕਾਫੀ ਹੈਲਪਫੁਲ ਰਹਿਣਗੀਆਂ ਜੀ।
ਸੋ ਇਹ ਸੀ ਜੀ ਜਿਹੜੇ ਤੁਹਾਡੇ ਕੁਐਸਚਨ ਸੀ ਬਹੁਤ ਸਾਰੇ, ਜਿਵੇਂ ਕੌਣ ਅਪਲਾਈ ਕਰ ਸਕਦਾ ਸੀ, PSTET ਵਾਲਾ ਕਰ ਸਕਦਾ, ਤਾਂ PSTET ਵਾਲਾ ਜਿਹੜਾ ਨਹੀਂ ਕਰ ਸਕਦਾ, CTET ਵਾਲੇ ਅਪਲਾਈ ਕਰ ਸਕਦੇ ਨੇ ਜਿਨ੍ਹਾਂ ਨੇ CTET 2 ਕੀਤਾ ਹੋਇਆ। ਔਰ ਇਸ ਤੋਂ ਇਲਾਵਾ ਜਿਹੜਾ ਹੈ ਸੈਕੰਡ ਸੀ ਕਿ ਮੀਡੀਅਮ ਆਫ ਇੰਸਟਰਕਸ਼ਨ ਜਿਹੜਾ ਪੰਜਾਬੀ ਲੈ ਸਕਦੇ ਆ ਜਾਂ ਨਹੀਂ ਲੈ ਸਕਦੇ, ਤਾਂ ਪੰਜਾਬੀ ਆਪਾਂ ਜਿਹੜਾ ਹੈ ਚੂਜ਼ ਕਰ ਸਕਦੇ ਹਾਂ ਔਨਲਾਈਨ ਜਿਹੜੀ ਆਪਾਂ ਐਪਲੀਕੇਸ਼ਨ ਜਦੋਂ ਫਿਲ ਕਰਨੀ ਹੈ, ਸਬਮਿਟ ਕਰਨੀ ਹੈ ਉਦੋਂ। ਸੋ ਹੋਰ ਵੀ ਜਿੰਨੇ ਤੁਹਾਡੇ ਕੁਐਸਚਨ ਸੀ, ਕੋਸ਼ਿਸ਼ ਕੀਤੀ ਹੈ ਕਿ ਸਾਰਿਆਂ ਦੇ ਜਿਹੜੇ ਆਨਸਰ ਦਿੱਤੇ ਨੇ ਜੀ। ਫਿਰ ਵੀ ਜੇ ਕੋਈ ਡਾਊਟ ਹੋਵੇ ਤਾਂ ਕਮੈਂਟ ਜ਼ਰੂਰ ਕਰ ਸਕਦੇ ਹੋ ਜੀ, ਕੋਸ਼ਿਸ਼ ਕਰਾਂਗੇ ਉਸ ਦਾ ਵੀ ਜਿਹੜਾ ਆਨਸਰ ਦਵਾਂਗੇ ਜੀ। So thank you, thank you for watching the video. ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਜਿਹੜੀ ਹੈ PSTET ਦੀ ਪ੍ਰੈਪਰੇਸ਼ਨ ਕਰ ਸਕਦੇ ਹੋ।